ਆ ਜਾਓ ਜਲਦੀ ਜਲਦੀ ਸਾਰੇ। ਖੇਤ ਤੋਂ live ਹੋਇਆ ਜੀ, ਜਨਰੇਟਰ ਚੱਲੀ ਜਾਂਦਾ, ਜੀਰੀ ਨੂੰ ਲਾਸਟ ਪਾਣੀ ਲਾ ਰਿਹਾ। 26 ਜੀਰੀ ਆ। ਮੂਲੀ ਦੇਖੋ ਕਿਸਾਨ ਵੀਰੋ, ਬੀਜੀ ਹੋਈ ਆਪਣੀ, ਵਧੀਆ ਹੋ ਰਹੀ ਆ। ਜੀਰੀਆਂ ਤਕਰੀਬਨ ਪੱਕ ਗਈਆਂ ਹੁਣ ਤਾਂ, ਬਸ ਹਫ਼ਤੇ ਕੁ 'ਚ ਕਿਤੇ ਨਹੀਂ ਦਿਖਣੀ ਜੀਰੀ। ਕੋਈ ਜਿਹੜੀ ਲੇਟ ਵੈਰਾਈਟੀ ਆ ਜਾਂ ਜਿਵੇਂ ਪੂਸਾ, ਉਹੀ ਰਹਿ ਜੂਗੀ। ਜਿਹੜੀਆਂ ਅਗੇਤੀਆਂ ਵੈਰਾਈਟੀਆਂ ਜਿਵੇਂ ਆਹ, ਇਹ ਤਾਂ ਬਸ 2-4 ਦਿਨਾਂ ਨੂੰ ਵੱਢਣ ਵਾਲੀ ਆ। ਉਹ ਦੇਖੋ ਮਸ਼ੀਨਾਂ ਤਾਂ ਚੱਲ ਵੀ ਪਈਆਂ, ਉਹ ਸਾਹਮਣੇ ਚੱਲੀ ਜਾਂਦੀਆਂ ਮਸ਼ੀਨਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰ ਜੀ, ਜਿਹੜੇ ਨਵੇਂ ਆਏ ਹੋ। ਸਾਰੇ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਜੀਰੀਆਂ ਦੀ ਕਿੰਨੀ ਕੁ ਵਢਾਈ ਹੋ ਗਈ, ਕਿਹੜਾ ਬੀਜ ਸੀ, ਕਿੰਨਾ ਉਹਦਾ ਝਾੜ ਰਿਹਾ।
ਜਿਹੜੇ ਵੀਰੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਖੇਤ ਜਨਰੇਟਰ ਚੱਲੀ ਜਾਂਦਾ ਵੀਰ ਜੀ। ਜੀਰੀ ਨੂੰ ਆਪਾਂ ਲਾਸਟ ਪਾਣੀ ਲਾ ਰਹੇ ਹਾਂ ਕਣਕ ਬੀਜਣ ਦੇ ਲਈ, ਜਿਹੜੀ ਆਪਾਂ ਬੱਤਰ ਸਾਂਭਣੀ ਆ, ਉਹਦੇ ਕਰਕੇ। ਜੀਰੀ ਬਸ ਆਪਣੀ ਹਫ਼ਤੇ ਕੁ ਤੱਕ ਵੱਢਣ ਵਾਲੀ ਆ। ਜਿੰਨੇ ਵੀਰੇ ਦੇਖ ਰਹੇ ਨੇ ਵੀਡੀਓ ਨੂੰ, live ਨੂੰ, ਸਾਰੇ ਲਾਈਕ ਕਰ ਦਿਓ ਇੱਕ ਵਾਰ। ਸਾਡੇ ਏਰੀਏ ਦੇ ਵਿੱਚ ਮਸ਼ੀਨਾਂ ਚੱਲ ਪਈਆਂ, ਰੋਜ਼ ਵਾਢੀ ਹੋਈ ਜਾਂਦੀ ਆ। ਉਹ ਦੇਖੋ ਮਸ਼ੀਨ ਚੱਲੀ ਜਾਂਦੀ ਆ ਬਾਈ ਜੀ। ਤੁਸੀਂ ਆਪਦੇ ਏਰੀਏ ਦੇ ਵਿੱਚ ਦੱਸਿਓ ਵੀ ਕਿੰਨੀ ਕੁ ਵਾਢੀ ਹੋ ਗਈ, ਕਿੰਨੀ ਕੁ ਰਹਿ ਗਈ। 5 ਕੁ ਮਿੰਟ ਚਲਾਵਾਂਗੇ ਵੀਰੇ ਆਪਾਂ live. ਆਲੂਆਂ ਦਾ ਵੀ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਆਲੂਆਂ ਦੀ ਬਿਜਾਈ ਕਿਵੇਂ, ਕਿੰਨੀ ਕੁ ਚੱਲ ਰਹੀ ਆ, ਕਿਹੜਾ ਬੀਜ ਬੀਜਿਆ ਜਾ ਰਿਹਾ ਆਲੂਆਂ ਦਾ। ਮੌਸਮ ਦੀ ਐਤਕੀ ਬਹੁਤ ਕਰੋਪੀ ਰਹੀ ਆ ਬਾਈ ਜੀ ਫਸਲ ਤੇ। ਆਹ ਦੇਖੋ, ਜਿਹੜਾ ਪਿੱਛੇ ਮੀਂਹ ਹਨੇਰੀ ਆਇਆ 10 ਕੁ ਦਿਨ ਪਹਿਲਾਂ, ਕਿੰਨਾ ਬੁਰਾ ਹਾਲ ਕੀਤਾ ਉਹਨੇ। ਜਿਹੜੀਆਂ ਤਾਜ਼ੀਆਂ ਰਮੀਆਂ ਹੋਈਆਂ ਸੀ ਜੀਰੀਆਂ, ਪਾਣੀ ਲੱਗਿਆ ਹੋਇਆ ਸੀ, ਉਹ ਤਾਂ ਨੁਕਸਾਨ ਬਹੁਤ ਕਰਤਾ ਉਹਨਾਂ ਦਾ। ਆਹ ਦੇਖੋ, ਆਹ ਵਿਛਾਈ ਹੋਈ ਆ ਜਮੀ। ਜਿੰਨੇ ਵੀਰੇ ਵੀਡੀਓ ਦੇਖ ਰਹੇ ਹੋ, ਲਾਈਕ ਜ਼ਰੂਰ ਕਰ ਦਿਓ ਵੀਰੇ ਵੀਡੀਓ ਨੂੰ। ਤੁਹਾਡੇ ਲਾਈਕ ਦੇ ਨਾਲ ਮੇਰਾ ਹੌਸਲਾ ਵੱਧਦਾ। ਇੱਕ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਲੌਂਗ ਵੀਡੀਓ ਫੇਰ ਸ਼ੁਰੂ ਕਰੀਏ, ਜਿਵੇਂ ਪਹਿਲਾਂ ਵੀਡੀਓ ਲੌਂਗ ਪਾਉਂਦੇ ਹੁੰਦੇ ਸੀ ਤੇ ਫੇਰ ਹੁਣ ਸ਼ਾਰਟ ਹੀ ਪਾਉਣੇ ਆ, ਵੀ ਲੌਂਗ ਵੀਡੀਓ ਪਾਉਣੀ ਚਾਹੀਦੀ ਆ ਜਾਂ ਸ਼ਾਰਟ ਵੀਡੀਓ ਹੀ ਠੀਕ ਆ। ਕਿਉਂਕਿ ਲੌਂਗ ਵੀਡੀਓ ਪਹਿਲਾਂ ਮੈਂ ਪਾਉਂਦਾ ਸੀ, ਉਹਦਾ ਕੋਈ ਜ਼ਿਆਦਾ ਵਿਊਜ਼ ਨਹੀਂ ਆਉਂਦੇ, ਲੋਕ ਦੇਖਦੇ ਨਹੀਂ ਹੈਗੇ। ਅੱਜ ਕੱਲ੍ਹ ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ, ਅਗਲਾ ਸਕਰੋਲ ਕਰਕੇ ਅੱਗੇ ਚਲਿਆ ਜਾਂਦਾ।
ਸੋ ਇੰਨੀ ਮਿਹਨਤ ਵੀ ਕਰਦੇ ਆ, ਪਰ ਜਦੋਂ ਵੀਡੀਓ ਤੇ ਵਿਊ ਨਹੀਂ ਆਉਂਦੇ, ਫਿਰ ਥੋੜ੍ਹਾ ਜਿਹਾ ਐਂ ਹੁੰਦਾ ਵੀ ਇੰਨੀ ਮਿਹਨਤ ਕਰਨ ਦੇ ਬਾਅਦ ਵੀ ਵਿਊ ਨਹੀਂ ਸੀ ਆਉਂਦੇ, ਤੇ ਤਾਂ ਕਰਕੇ ਲੌਂਗ ਵੀਡੀਓ ਬੰਦ ਕਰਤੀ ਸੀ ਤੇ ਹੁਣ ਸ਼ਾਰਟ ਵੀਡੀਓ ਹੀ ਪਾਉਂਦੇ ਆ। ਜੋ ਕੁਝ ਕਰਦੇ ਆ ਖੇਤੀਬਾੜੀ ਦੀ ਜਾਂ ਕਿਤੇ ਘੁੰਮਣ ਕਿਤੇ ਗੁਰੂ ਘਰ ਜਾਂਦੇ ਆ, ਉਹਦੀ ਵੀਡੀਓ ਪਾ ਦਈਦੀ ਆ। ਆਹ ਦੇਖੋ ਜੀਰੀ, ਉਹ ਹਵਾ ਨੇ ਨਾ ਜਮੀ ਹਿਲਾਤੀ ਜਿਹੜੀ ਪੱਕੀ ਹੋਈ ਜੀਰੀ ਸੀ। ਖਾਸ ਕਰਕੇ ਆਹ ਜੀਰੀ ਨੂੰ ਬਿਮਾਰੀ ਸੀ, ਤੇਲਾ ਵੀ ਥੋੜ੍ਹਾ ਥੋੜ੍ਹਾ ਪਿਆ ਹੋਇਆ ਲੱਗਦਾ ਇਹਨੇ ਬਾਈ ਨੇ ਥੋੜ੍ਹੀ ਜਿਹੀ ਜ਼ਿਆਦਾ ਸੁਕਾ ਲਈ। ਪਹਿਲਾਂ ਇਹਨੂੰ ਹਲਦੀ ਪਈ ਹੋਈ ਸੀ ਉਹਦੇ ਚੱਕਰ ਦੇ ਵਿੱਚ। ਆਹ ਦੇਖੋ, ਆਹ ਜੀਰੀ ਹਲਦੀ ਨੇ ਕਿਵੇਂ ਕਰਤੀ। ਲਾਈਕ ਕਰ ਦਿਓ ਵੀਰੇ, ਜਿੰਨੇ ਜਾਣੇ ਵੀਡੀਓ ਦੇਖ ਰਹੇ ਹੋ ਵੀਡੀਓ ਲਾਈਕ ਕਰ ਦਿਓ। ਫੇਰ ਚਲਾਵਾਂਗੇ ਆਪਾਂ, 7-8 ਘੰਟੇ ਜਨਰੇਟਰ ਚੱਲਣਾ ਅੱਜ, ਫੇਰ live ਫੇਰ ਚਲਾਵਾਂਗੇ। ਹੁਣ 7-8 ਮਿੰਟ ਦਾ live ਹੋ ਗਿਆ, ਮਿੰਟ 2 ਮਿੰਟ ਹੋਰ ਚਲਾ ਕੇ ਫਿਰ ਬੰਦ ਕਰਾਂਗੇ। 1-1:30 ਵਜੇ live ਆਵਾਂਗੇ ਦੁਬਾਰੇ। ਫਸਲ ਦਾ ਜ਼ਰੂਰ ਦੱਸਿਓ ਵੀਰੇ ਵੀ ਕਿੰਨੀ ਕੁ ਜੀਰੀ ਵੱਢ ਲਈ, ਕਿੰਨੀ ਰਹਿੰਦੀ ਆ, ਕਮੈਂਟ ਕਰਕੇ। ਤੇ ਜਿਹੜੀ ਵੱਢੀ ਆ ਜਿਹਨਾਂ ਵੀਰਾਂ ਨੇ, ਉਹਨਾਂ ਦਾ ਕਿੰਨਾ ਕੁ ਝਾੜ ਆਇਆ। ਮੌਸਮ ਦਾ ਐਤਕੀ ਬਹੁਤ ਇਫੈਕਟ ਰਿਹਾ ਫਸਲਬਾੜੀ ਤੇ। ਗੁਰਜਿੰਦਰ ਸਰੋਏ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹਾਂਜੀ ਵੀਰੇ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗੀ। ਜੇ ਕਿਸਾਨੀ ਆ ਤਾਂ ਨਾਲ ਹੀ ਕਹਿੰਦੇ ਉਹ ਕੰਮਕਾਰ ਨੇ, ਜੇ ਕਿਸਾਨੀ ਖਤਮ ਆ ਤਾਂ ਸਾਰੇ ਕੰਮਕਾਰ ਠੱਪ ਨੇ ਵੀਰੇ। ਜੇ ਕਿਸਾਨ ਫਸਲ ਬੀਜੂਗਾ, ਫਸਲ ਵੱਢੂਗਾ ਤਾਂ ਕਿਸਾਨ ਕੋਲ ਪੈਸੇ ਆਉਣਗੇ, ਫੇਰ ਮਾਰਕੀਟ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਰੌਣਕ ਲੱਗੂ। ਹਾਂਜੀ ਧਰਮਿੰਦਰ ਸਿੰਘ, ਹੈਲੋ ਵੀਰੇ, ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਹਾਂਜੀ ਵੀਰੇ, ਗੁੱਡ। ਤੁਸੀਂ ਗੁਰਜਿੰਦਰ ਸਰੋਏ ਕਿਸਾਨ, ਕਿਸਾਨ ਵੀਰੇ ਬਹੁਤ ਮਿਹਨਤੀ ਹੁੰਦੇ ਆ। ਸਰਕਾਰਾਂ ਪਰ ਕਿਸਾਨ ਨੂੰ, ਕਿਸਾਨ ਦੀ ਮਿਹਨਤ ਦਾ ਮੁੱਲ ਨਹੀਂ ਦਿੰਦੀਆਂ।
ਲੱਗੇ ਰਹੋ ਵੀਰੇ, ਆਪਾਂ ਆਪਦੇ ਕਿੱਤੇ ਲੱਗੇ ਹੋਏ ਆ, ਹਨਾ। ਕਿਸਾਨ ਸਾਰਿਆਂ ਤੋਂ ਵੱਧ ਮਿਹਨਤ ਕਿਸਾਨ ਕਰਦਾ ਤੇ ਸਾਰਿਆਂ ਤੋਂ ਕਹਿ ਲਓ ਕਮਾਈ ਸਭ ਤੋਂ ਘੱਟ ਕਿਸਾਨ ਦੀ ਹੀ ਆ। ਚਲੋ ਕੋਈ ਨਹੀਂ, ਪਰਮਾਤਮਾ ਨੇ ਆਪਣੀ ਇਹੀ ਡਿਊਟੀ ਲਾਈ ਹੋਈ ਆ। ਵਧੀਆ ਵੀਰੇ, ਤੁਸੀਂ 20 ਕਿੱਲਿਆਂ ਦੀ ਖੇਤੀ ਕਰਦੇ ਹੋ, ਬਹੁਤ ਵਧੀਆ। ਅੱਜ ਕੱਲ ਖੇਤੀ ਲੋਕ ਬਹੁਤ ਘੱਟ ਕਰਨ ਲੱਗ ਗਏ, ਬਹੁਤੇ ਲੋਕ ਠੇਕੇ ਤੇ ਦੇ ਦਿੰਦੇ ਆ, ਅਗਲੇ ਕਹਿੰਦਾ ਬੈਠੇ ਬਿਠਾਏ ਨੂੰ ਪੈਸੇ ਮਿਲਦੇ ਆ। ਬਟ ਜਿਹੜੇ ਖੇਤੀ ਕਰਦੇ ਨੇ ਕਿਸਾਨ ਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਖੇਤੀ ਨਾਲ ਜੁੜੇ ਹੋਏ ਨੇ। ਚਲੋ ਚਲੋ ਵੀਰੇ, ਫੇਰ ਆਪਾਂ live ਹੋਵਾਂਗੇ, ਠੀਕ ਆ। ਓਕੇ ਜੀ, ਧੰਨਵਾਦ।